ਉਹਨਾਂ ਦੇ ਨਾਲ ਜਦੋਂ ਮਤਾ ਆਇਆ ਸੀ ਤਾਂ ਸਾਰੇ ਕੌਂਸਲਰ ਸਾਹਿਬਾਨ ਨੇ ਇੱਕ ਆਵਾਜ਼ 'ਚ ਮਤਾ ਪਾਸ ਕੀਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ, ਸਾਡੇ ਦਾਦਾ ਜੀ ਸਾਹਿਬ ਰਘਵੀਰ ਸਿੰਘ ਭਾਟੀਆ ਜੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿਵਲ ਨਾਫਰਮਾਨੀ ਲਹਿਰ 'ਚ ਲਹਿਰ 'ਚ ਸਜ਼ਾ ਕੱਟੀ ਹੈ ਤੇ ਨਾਲ ਹੀ ਪੰਜਾਬੀ ਸੂਬੇ ਮੋਰਚੇ 'ਚ ਵੀ ਉਹਨਾਂ ਨੇ ਸਜ਼ਾ ਕੱਟੀਆਂ ਨੇ, ਤੇ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਨੇ, ਨਗਰ ਕੌਂਸਲ ਨੇ ਮਾਣ ਦਿੰਦਿਆਂ ਹੋਇਆਂ ਜਿਹੜੀ ਸਾਡੇ ਖੰਨੇ ਦੀ ਪ੍ਰਮੁੱਖ ਸੜਕ ਸੀ, ਨਗਰ ਕੌਂਸਲ ਦੀ ਜਿਹੜੀ ਸੜਕ ਹਦੂਦ ਦੇ ਅੰਦਰ ਪੈਂਦੀ ਸੀਗੀ, ਸ਼ਮਸ਼ਾਨ ਘਾਟ ਰੋਡ, ਜਿਹਦਾ ਕੋਈ ਨਾਮ ਵੀ ਨਹੀਂ, ਸ਼ਮਸ਼ਾਨ ਘਾਟ ਰੋਡ ਨਾਲ ਵੱਜਦਾ ਸੀ, ਅੱਜ ਉਹਦਾ ਨਾਮ ਇਹਨਾਂ ਨੇ ਜੋ ਮੈਨੂੰ ਚਿੱਠੀ ਪੱਤਰ ਜਾਰੀ ਵੀ ਹੋਇਆ, ਚਿੱਠੀ ਪੱਤਰ ਪ੍ਰਵਾਨਗੀ ਦਾ ਜਾਰੀ ਹੋ ਗਿਆ।
ਭਾਟੀਆ ਸਾਹਿਬ, ਬੜੀ ਵਧਾਈ ਦੀ ਗੱਲ ਹੈ ਕਿ ਤੁਹਾਡੇ ਦਾਦਾ ਸਰਦਾਰ ਰਘਵੀਰ ਸਿੰਘ ਨੇ ਜਿਹੜੇ ਉਹਨਾਂ ਦੇ ਨਾਮ ਤੇ ਜਿਹੜੀ ਹੈਗੀ ਹੈ ਜਿਹੜੀ ਰੋਡ ਹੈ, ਸਿੱਖਿਆ ਮਾਰਗ ਰੋਡ ਕਿਹਾ ਜਾਂਦਾ ਸੀ ਜਾਂ ਇਹਨੂੰ ਮੜੀਆਂ ਰੋਡ ਕਿਹਾ ਜਾਂਦਾ ਸੀਗਾ, ਲੇਕਿਨ ਪੰਜਾਬ ਸਰਕਾਰ ਵੱਲੋਂ ਇੱਕ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਅੱਜ ਕਿ ਉਹਨਾਂ ਦੇ ਨਾਮ ਤੇ ਇਸ ਰੋਡ ਦਾ ਨਾਮ ਰੱਖਿਆ ਜਾ ਰਿਹਾ। ਕਿੱਦਾਂ ਦੇਖਦੇ ਹੋ ਤੁਸੀਂ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਮੁੱਚੀ ਪ੍ਰੈਸ ਵਾਲਿਆਂ ਦਾ, ਵੀਰਾਂ ਦਾ, ਜਿਹੜੇ ਕਿ ਅੱਜ ਉਚੇਚੇ ਤੌਰ ਤੇ ਸਾਡੇ ਫਰੀਡਮ ਫਾਈਟਰ ਦਫ਼ਤਰ 'ਚ ਪੁੱਜੇ ਨੇ ਤੇ ਇੱਥੇ ਆਏ, ਤੇ ਮੈਂ ਧੰਨਵਾਦ ਕਰਦਾ। ਤੇ ਉੱਥੇ ਆਪ ਜੀ ਨੂੰ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਦਾ ਵਿਸ਼ੇਸ਼ ਤੌਰ ਤੇ ਸੀ ਐਮ ਸਾਹਿਬ ਸਾਹਿਬ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਸ਼ਹੀਦਾਂ ਦੇ ਸੁਪਨੇ ਨੂੰ ਸਰਕਾਰ ਲੈ ਕੇ ਬਣਾਈ ਆ ਜਿਨ੍ਹਾਂ ਨੇ, ਤੇ ਸ਼ਹੀਦਾਂ ਦੇ ਉਹ ਜਥੇਬੰਦੀ ਨਾਲ ਚੱਲਦੇ ਨੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਫਰੀਡਮ ਫਾਈਟਰ ਮਿਨਿਸਟਰ ਜੋੜੇ ਮਾਜਰਾ ਜੀ ਦਾ, ਤੇ ਵਿਸ਼ੇਸ਼ ਧੰਨਵਾਦ ਸਾਡੇ ਖੰਨੇ ਦੇ ਐਮ ਐਲ ਏ ਸਾਹਿਬ ਤਰਨਪ੍ਰੀਤ ਸਿੰਘ, ਜੋ ਕਿ ਸਾਡੇ ਵਿਧਾਇਕ ਨੇ ਤਰਨਪ੍ਰੀਤ ਸਿੰਘ ਸੋਹਣ ਜੀ, ਉਹਨਾਂ ਦਾ ਧੰਨਵਾਦ। ਵਿਸ਼ੇਸ਼ ਧੰਨਵਾਦ ਸਾਡੇ ਕਮਲਜੀਤ ਸਿੰਘ ਲੱਦੜ ਜੀ, ਜਿਹੜੇ ਕਿ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ, ਸਾਹਿਬ ਚਰਨਜੀਤ ਸਿੰਘ ਜੀ ਈਓ ਸਾਹਿਬ, ਤੇ ਨਾਲ ਹੀ ਧੰਨਵਾਦ ਸਮੁੱਚੇ ਕੌਂਸਲਰ ਸਾਹਿਬਾਨ ਦਾ, ਖੰਨੇ ਦੇ ਕੌਂਸਲਰ ਸਾਹਿਬਾਨ ਦਾ ਵਿਸ਼ੇਸ਼ ਧੰਨਵਾਦ ਹੈ, ਕਿਉਂਕਿ ਉਹਨਾਂ ਦੇ ਨਾਲ ਜਦੋਂ ਮਤਾ ਆਇਆ ਸੀ ਤਾਂ ਸਾਰੇ ਕੌਂਸਲਰ ਸਾਹਿਬਾਨ ਨੇ ਇੱਕ ਆਵਾਜ਼ 'ਚ ਮਤਾ ਪਾਸ ਕੀਤਾ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ, ਸਾਡੇ ਦਾਦਾ ਜੀ ਸਾਹਿਬ ਰਘਵੀਰ ਸਿੰਘ ਭਾਟੀਆ ਜੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿਵਲ ਨਾਫਰਮਾਨੀ ਲਹਿਰ 'ਚ ਲਹਿਰ 'ਚ ਸਜ਼ਾ ਕੱਟੀ ਹੈ ਤੇ ਨਾਲ ਹੀ ਪੰਜਾਬੀ ਸੂਬੇ ਮੋਰਚੇ 'ਚ ਵੀ ਉਹਨਾਂ ਨੇ ਸਜ਼ਾ ਕੱਟੀਆਂ ਨੇ, ਤੇ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਨੇ, ਨਗਰ ਕੌਂਸਲ ਨੇ ਮਾਣ ਦਿੰਦਿਆਂ ਹੋਇਆਂ ਜਿਹੜੀ ਸਾਡੇ ਖੰਨੇ ਦੀ ਪ੍ਰਮੁੱਖ ਸੜਕ ਸੀ, ਨਗਰ ਕੌਂਸਲ ਦੀ ਜਿਹੜੀ ਸੜਕ ਹਦੂਦ ਦੇ ਅੰਦਰ ਪੈਂਦੀ ਸੀਗੀ, ਸ਼ਮਸ਼ਾਨ ਘਾਟ ਰੋਡ, ਜਿਹਦਾ ਕੋਈ ਨਾਮ ਵੀ ਨਹੀਂ, ਸ਼ਮਸ਼ਾਨ ਘਾਟ ਰੋਡ ਨਾਲ ਵੱਜਦਾ ਸੀ, ਅੱਜ ਉਹਦਾ ਨਾਮ ਇਹਨਾਂ ਨੇ ਜੋ ਮੈਨੂੰ ਚਿੱਠੀ ਪੱਤਰ ਜਾਰੀ ਵੀ ਹੋਇਆ, ਚਿੱਠੀ ਪੱਤਰ ਪ੍ਰਵਾਨਗੀ ਦਾ ਜਾਰੀ ਹੋ ਗਿਆ, ਤੇ ਉਹਨਾਂ ਨੇ ਦੱਸਿਆ ਕਿ ਇਸ ਸੜਕ ਦੀ ਜਿਹੜੀ ਮਨਜ਼ੂਰੀ ਆਪ ਜੀ ਨੂੰ ਪ੍ਰਵਾਨਗੀ ਦਿੱਤੀ ਜਾਂਦੀ ਹੈ, ਇਸ ਸੜਕ ਦਾ ਨਾਮ ਜੋ ਹੈਗਾ ਸਰਦਾਰ ਰਘਵੀਰ ਸਿੰਘ ਭਾਟੀਆ ਫਰੀਡਮ ਫਾਈਟਰ ਸ਼ਮਸ਼ਾਨ ਘਾਟ ਰੋਡ ਸਿੱਖਿਆ ਮਾਰਗ ਨਾਮ ਦੇ ਤੌਰ ਤੇ ਜਾਣਿਆ ਜਾਏਗਾ। ਮੈਂ ਵਿਸ਼ੇਸ਼ ਧੰਨਵਾਦ ਕਰਦਾ ਸਮੁੱਚੇ ਪੱਤਰਕਾਰ ਭਾਈਚਾਰੇ ਦਾ, ਜੋ ਜਿਨ੍ਹਾਂ ਰਾਹੀਂ ਦੱਸਣਾ ਚਾਹੁੰਦੇ ਹਾਂ, ਤੇ ਇਹ ਵੀ ਗੱਲ ਦੱਸਣਾ ਚਾਹੁੰਦੇ ਹਾਂ, ਜਲਦੀ ਹੀ ਸੜਕ ਦਾ ਉਦਘਾਟਨ ਕੀਤਾ ਜਾਏਗਾ, ਜਿਹਦੇ ਵਿੱਚ ਅਸੀਂ ਮੰਤਰੀ ਸਾਹਿਬ ਜੋੜਾ ਮਾਜਰਾ ਸਾਹਿਬ ਜੀ ਨੂੰ ਵੀ ਬੁਲਾਵਾਂਗੇ ਤੇ ਸਾਡੇ ਖੰਨੇ ਦੇ ਐਮ ਐਲ ਏ ਸਾਹਿਬ ਤਰਨਪ੍ਰੀਤ ਸਿੰਘ ਸੋਹਣ ਜੀ, ਜਿਹਦਾ ਉਦਘਾਟਨ ਵੀ ਕਰਨਗੇ ਸੜਕ ਦਾ, ਉਹਨਾਂ ਦੇ ਨਾਮ ਦਾ ਜੀ ਪੱਥਰ ਵੀ ਲਗਾਵਾਂਗੇ। ਕਮਲਜੀਤ ਸਿੰਘ ਲੱਦੜ ਜਿਹੜੇ ਸਾਡੇ ਪ੍ਰਧਾਨ ਸਾਹਿਬ ਹੈ ਨਗਰ ਕੌਂਸਲ ਦਾ, ਅਸੀਂ ਇੱਥੇ ਪੱਥਰ ਲਾ ਕੇ ਤੇ ਉਹਦੇ ਵਿੱਚ ਸਮੁੱਚੇ ਪੰਜਾਬ ਦੇ ਫਰੀਡਮ ਫਾਈਟਰ ਬੁਲਾਵਾਂਗੇ ਤੇ ਨਾਲ ਹੀ ਜਿੰਨੇ ਹੋਰ ਜਥੇਬੰਦੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਸੇਵਾ ਸੁਸਾਇਟੀਆਂ ਨੇ, ਉਹਨਾਂ ਨੂੰ ਬੁਲਾ ਕੇ ਇੱਥੇ ਸਨਮਾਨ ਵੀ ਕਰਾਂਗੇ। ਤੇ ਉਦੋਂ ਇਹ ਜੋ ਕਿ ਬਹੁਤ ਜਲਦੀ ਸਮਾਂ 'ਚ ਰੱਖਿਆ ਜਾਏਗਾ, ਐਮ ਐਲ ਏ ਸਾਹਿਬ ਤੋਂ ਟਾਈਮ ਲਵਾਂਗੇ ਸੜਕ ਦਾ ਉਦਘਾਟਨ ਕਰਨ ਲਈ, ਤੇ ਜਦੋਂ ਵੀ ਉਹ ਟਾਈਮ ਦਿੰਦੇ ਨੇ ਤੇ ਇੱਥੇ ਪੱਥਰ ਲਗਾ ਕੇ ਤੇ ਇੱਕ ਵੱਡਾ ਫੰਕਸ਼ਨ ਇੱਥੇ ਕੀਤਾ ਜਾਏਗਾ, ਉਹਦੇ ਰਾਹੀਂ ਅਸੀਂ ਇਹ ਸੜਕ ਦਾ ਉਸ ਦਿਨ ਤੋਂ ਅਸੀਂ ਇਹਦਾ ਕਰਾਂਗੇ।
ਤੇ ਜਿੱਦਾਂ ਕਿ ਆਜ਼ਾਦੀ ਨੂੰ ਤਕਰੀਬਨ ਹੁਣ ਸਤੱਤਰ ਸਾਲ ਦੇ ਲਗਭਗ ਹੋ ਚੁੱਕੇ ਨੇ, ਕੁਝ ਐਸੇ ਪਰਿਵਾਰ ਵੀ ਨੇ, ਕੁਝ ਐਸੇ ਸ਼ਹੀਦ ਵੀ ਨੇ ਜਿਨ੍ਹਾਂ ਨੂੰ ਅਜੇ ਤੱਕ ਬਣਦਾ ਮਾਨ ਸਨਮਾਨ ਸਰਕਾਰ ਵੱਲੋਂ ਨਹੀਂ ਮਿਲਿਆ ਕੁਝ ਹੈ, ਉਹਨਾਂ ਲਈ ਵੀ ਕੋਈ ਸੰਘਰਸ਼ ਚੱਲ ਰਿਹਾ?
ਬਿਲਕੁਲ, ਜਿਹੜੀ ਸਾਡੀ ਜਥੇਬੰਦੀ ਹੈ, ਜਿਹੜੇ ਸਾਡੇ ਬੈਠੇ ਆ ਫਰੀਡਮ ਫਾਈਟਰ ਪਰਿਵਾਰ, ਜੇ ਸਾਨੂੰ ਕੋਈ ਪਤਾ ਲੱਗਦਾ ਵੀ ਜਿਹਨੇ ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਪਾਇਆ ਤੇ ਉਹ ਫਰੀਡਮ ਫਾਈਟਰ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਸਾਡੇ ਨੂੰ ਜਦੋਂ ਸੰਪਰਕ ਕਰਦੇ ਨੇ ਤੇ ਅਸੀਂ ਉਹਨਾਂ ਲਈ ਸਰਕਾਰ ਦੇ ਕੋਲ ਉਹਨਾਂ ਜਾ ਕੇ ਮੰਗ ਵੀ ਉਠਾਉਂਦੇ ਹਾਂ ਤੇ ਤਰ੍ਹਾਂ ਤਰ੍ਹਾਂ ਦੀ ਕੋਈ ਵੀ ਮੰਗ ਹੁੰਦੀ ਹੈ, ਕੋਈ ਜੇ ਦਰਪੇਸ਼ ਮੁਸ਼ਕਲਾਂ ਆਉਂਦੀਆਂ, ਉਹ ਅਸੀਂ ਉਹਨਾਂ ਕੋਲ ਜਾ ਕੇ ਸਰਕਾਰ ਕੋਲੋਂ ਹੱਲ ਵੀ ਕਰਾਉਂਦੇ ਹਾਂ। ਤੇ ਜੇ ਕੋਈ ਇੱਦਾਂ ਦਾ ਕੋਈ ਪਰਿਵਾਰ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦਾ, ਅਸੀਂ ਉਹਦੇ ਲਈ ਹੱਲ ਕਰਨ ਲਈ ਸਾਡੀ ਸਾਰੀ ਟੀਮ ਬੈਠੀ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਫਰੀਡਮ ਫਾਈਟਰ ਸਾਹਿਬ ਬੈਠੇ ਨੇ, ਪਰਿਵਾਰ ਦੇ ਮੈਂਬਰ ਬੈਠੇ ਨੇ, ਇੱਧਰ ਸਾਡੇ ਸਾਰੇ ਜਿੰਨੇ ਵੀ ਅਸੀਂ ਪਰਿਵਾਰ ਵਾਲੇ ਬੈਠੇ ਹਾਂ ਸੰਗਠਨ ਦੇ, ਕਿਉਂਕਿ ਸਾਡਾ ਸੰਗਠਨ ਜਿਹੜਾ ਕੰਮ ਇਹ ਦਿਨ ਰਾਤ ਇਹੀ ਕਰ ਰਿਹਾ। ਤੇ ਪਿੱਛੇ ਹੁਣ ਸਾਨੂੰ ਚਿੱਠੀ ਹੋਰ ਵੀ ਜਾਰੀ ਹੋਈ ਹੈ ਬੀ ਡੀ ਪੀ ਓ, ਕਿਉਂਕਿ ਪਿਛਲੇ ਪੰਦਰਾਂ ਅਗਸਤ ਨੂੰ ਪੱਥਰ ਲਗਾਏ ਗਏ ਸੀ ਹਰ ਇੱਕ ਸ਼ਹਿਰ ਦੇ ਵਿੱਚ, ਜਿੰਨੇ ਵੀ ਸ਼ਹੀਦ ਹੋਏ ਨੇ ਜਾਂ ਫਰੀਡਮ ਫਾਈਟਰ ਨੇ, ਉਹਨਾਂ ਦੀ ਯਾਦ ਦੇ ਵਿੱਚ ਨਗਰ ਕੌਂਸਲ 'ਚ ਪੰਚਾਇਤਾਂ ਦੇ ਵਿੱਚ ਪੱਥਰ ਲਗਾਏ ਗਏ ਸੀ ਉਹਨਾਂ ਦੇ ਨਾਮ ਦੇ ਯਾਦਗਾਰ ਦੇ। ਤੇ ਕੁਛ ਸਾਡੇ ਸ਼ਹਿਰ ਦੇ ਮੈਂਬਰ ਸਾਹਿਬਾਨ ਦਾ ਰਹਿ ਗਿਆ, ਉਹਦੇ ਲਈ ਅਸੀਂ ਨਗਰ ਕੌਂਸਲ ਨੂੰ ਲਿਖ ਕੇ ਵੀ ਦਿੱਤਾ ਵੀ ਉਹਨਾਂ ਦੇ ਨਾਮ ਵੀ ਉਹਨਾਂ ਦੇ ਪਾਏ ਜਾਣ। ਤੇ ਸਾਡੇ ਪਿੰਡਾਂ ਵਾਲੇ ਬੈਠੇ ਨੇ, ਬੀ ਡੀ ਪੀ ਓ ਸਾਹਿਬ ਦੀ ਸਾਨੂੰ ਚਿੱਠੀ ਜਾਰੀ ਹੋ ਗਈ, ਉਹਨਾਂ ਨੇ ਸੈਕਟਰੀ ਸਾਹਿਬਾਨ ਨੂੰ ਆਰਡਰ ਕਰ ਦਿੱਤੇ ਨੇ ਵੀ ਪਿੰਡਾਂ 'ਚ ਜਾ ਕੇ ਵੀ ਉਹਨਾਂ ਦੇ ਨਾਮ ਦੇ ਪੱਥਰ ਲਗਾਏ ਜਾਣ। ਅਗਰ ਕੋਈ ਹੋਰ ਵੀ ਰਹਿੰਦਾ ਤਾਂ ਅਸੀਂ ਉਹਦੇ ਲਈ ਵੀ ਯਾਨੀ ਜਾਣ ਨੂੰ ਤਿਆਰ ਬੈਠੇ ਹਾਂ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਕਿ ਸਰਦਾਰ ਰਘਬੀਰ ਸਿੰਘ ਜੀ ਦੇ ਨਾਮ ਤੇ ਇਸ ਰੋਡ ਨੂੰ ਸ਼ਹੀਦ ਸਰਦਾਰ ਰਘਬੀਰ ਸਿੰਘ ਰੋਡ ਵਜੋਂ ਜਾਣਿਆ ਜਾਊਗਾ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ ਬੜੀ ਵੱਡੀ ਇੱਕ ਕਹਿ ਲਈਏ ਉਪਲਬਧੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮਾਣ ਦੇ ਪਾਤਰ ਜੋ ਹੈਗੇ ਸਾਡੇ ਸ਼ਹਿਰ ਨਿਵਾਸੀ ਨੇ, ਪੂਰਾ KHANNA ਸ਼ਹਿਰ ਆ ਜਿੱਥੋਂ ਦੇ ਵਸਨੀਕ ਅਤੇ ਜਿੱਥੋਂ ਦੇ ਐਡੇ ਮਸ਼ਹੂਰ ਜੋ ਫਰੀਡਮ ਫਾਈਟਰ ਸਰਦਾਰ ਰਘਵੀਰ ਸਿੰਘ ਜੀ ਭਾਟੀਆ ਸਾਹਿਬ ਹੋਏ ਨੇ, ਜਿਨ੍ਹਾਂ ਨੇ ਆਜ਼ਾਦੀ ਦੀ ਲਹਿਰ ਦੇ ਵਿੱਚ ਸਿਵਲ ਨਾਫਰਮਾਨੀ, ਡਿਸਓਬੀਡੀਐਂਸ ਮੂਵਮੈਂਟ 'ਚ ਆਪਣਾ ਯੋਗਦਾਨ ਦਿੱਤਾ। ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਉਹਨਾਂ ਨੇ ਯਾਤਨਾਵਾਂ ਕੱਟੀਆਂ। ਉਸ ਤੋਂ ਬਾਅਦ ਪੰਜਾਬੀ ਸੂਬਾ ਮੋਰਚੇ ਵੀ ਉਹਨੇ ਇਹਨਾਂ ਨੇ ਸਰ ਕਰਿਆ ਔਰ ਇਸ ਦੇ ਇਲਾਵਾ ਵੀ ਜੋ ਉਹਨਾਂ ਨੇ ਪੀੜ੍ਹੀ ਦਰ ਪੀੜ੍ਹੀ ਜੋ ਆਪਣੇ ਪਰਿਵਾਰ ਨੂੰ ਗੁੜ੍ਹਤੀ ਦਿੱਤੀ ਕੁਰਬਾਨੀਆਂ ਦੀ, ਸਮਾਜ ਸੇਵਾ ਦੇ ਲਈ, ਲੋਕ ਭਲਾਈ ਦੇ ਲਈ, ਉਹਦੇ ਉੱਤੇ ਸੀਨੇ ਪਰ ਸੀਨੇ ਚੱਲਦੇ ਹੋਏ ਉਹਨਾਂ ਦੇ ਪੋਤੇ ਸਰਦਾਰ ਹਰਜੀਤ ਸਿੰਘ ਜੀ ਭਾਟੀਆ, ਜੋ ਕਿ freedom fighter welfare family association ਦੇ ਕੌਮੀ ਪ੍ਰਧਾਨ ਵੀ ਨੇ ਅਤੇ ਬਤੌਰ ਜਨਰਲ ਸਕੱਤਰ ਆਪ ਜੀ ਨੂੰ ਦੱਸਦੇ ਹੋਏ ਇਲਾਕਾ ਨਿਵਾਸੀਆਂ ਨੂੰ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਜੋ ਸਾਡੇ KHANNA ਸ਼ਹਿਰ ਦੀ ਇਕਲੌਤੀ ਸ਼ਮਸ਼ਾਨ ਘਾਟ ਰੋਡ ਸੀ ਔਰ ਜਿਸ ਨੂੰ ਆਪਾਂ ਸ਼ਿਕਸ਼ਾ ਮਾਰਗ ਦੇ ਨਾਮ ਨਾਲ ਵੀ ਜਾਣਦੇ ਸੀ, ਉਸ ਰੋਡ ਨੂੰ ਜੋ punjab sarkar ਦੀ ਹਦਾਇਤਾਂ ਦੇ ਅਨੁਸਾਰ ਪੱਤਰ ਨੰਬਰ ਪੰਜ ਸੌ ਇਕਾਹਠ ਅਤੇ ਮਿਊਨਸੀਪਲ ਕਮੇਟੀ ਨੂੰ ਜਾਰੀ ਕੀਤੇ ਗਏ ਜੋ ਹੁਕਮਾਂ ਦੇ ਅਨੁਸਾਰ ਉਸ ਸੜਕ ਦਾ ਨਾਮ ਬਦਲ ਕੇ ਸਰਦਾਰ ਰਘਵੀਰ ਸਿੰਘ ਜੀ ਭਾਟੀਆ ਫਰੀਡਮ ਫਾਈਟਰ ਯਾਦਗਾਰੀ ਰੋਡ ਰੱਖਿਆ ਗਿਆ ਹੈ। ਸੋ ਇਸ ਜੋ ਰੋਡ ਦਾ ਨਾਮ ਰੱਖਣ ਦੇ ਨਾਲ ਕੁਝ ਫਾਇਦੇ ਹੋਣਗੇ ਸਾਡੇ ਸ਼ਹਿਰ ਨੂੰ, ਉਹ ਇਸ ਤਰੀਕੇ ਨਾਲ ਕਿਉਂਕਿ ਸਾਡੇ ਇਸ ਰੋਡ ਦੇ ਉੱਤੇ ਚਾਰ ਵੱਡੇ ਸਕੂਲ ਨੇ, ਜਿੱਥੇ ਕਿ ਲਗਭਗ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚੇ ਪੜ੍ਹਦੇ ਨੇ, ਆਪਣੇ ਵੀ ਉਜਵਲ ਭਵਿੱਖ ਦੇ ਲਈ ਆਉਂਦੇ ਨੇ। ਤਾਂ ਜਦੋਂ ਵੀ ਉਹ ਇਸ ਰੋਡ ਤੋਂ ਲੰਘਿਆ ਕਰਨਗੇ, ਉਹਨਾਂ ਦੇ ਪੇਰੈਂਟਸ ਲੰਘਿਆ ਕਰਨਗੇ, ਜਾਂ ਉਹ ਜਦੋਂ ਤਰੱਕੀ ਕਰਕੇ ਵੱਡੀਆਂ ਸੀਟਾਂ ਦੇ ਉੱਤੇ ਅਫਸਰ ਬਣ ਕੇ ਬੈਠਣਗੇ, ਤਾਂ ਉਹ ਯਾਦ ਕਰਨਗੇ ਵੀ ਜਿਸ ਰੋਡ ਦੇ ਉੱਤੋਂ ਗੁਜ਼ਰ ਕੇ ਉਹ ਪੜ੍ਹਾਈ ਕਰਨ ਜਾਂਦੇ ਸੀ, ਉਹ ਸ਼ਹੀਦਾਂ ਦੇ ਨਾਮ ਨਾਲ ਜਾਣੀ ਜਾਂਦੀ ਰੋਡ ਸੀ। ਔਰ ਦੂਸਰਾ, ਜਿਵੇਂ ਕਿ ਸ਼ਮਸ਼ਾਨ ਘਾਟ 'ਚ ਪੂਰੇ ਵਰਲਡ 'ਚੋਂ ਜਾਂ ਕਿਸੇ ਹੋਰ ਪਾਸੇ ਤੋਂ ਗਮੀ ਦੇ ਮੌਕੇ ਦੇ ਵਿੱਚ ਮਸ਼ਰੂਫ ਹੋਣ ਲਈ ਰਿਸ਼ਤੇਦਾਰ, ਦੋਸਤ, ਸੱਜਣ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਇਹ ਇਲਾਕੇ ਦੇ ਬਾਰੇ ਜਾਣਕਾਰੀ ਹੋਊਗੀ ਕਿ KHANNA ਸ਼ਹਿਰ ਜਿੱਥੇ ਸ਼ਹੀਦਾਂ ਦੀ ਧਰਤੀ ਵੀ ਆ, ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਵੀ ਆ, ਇਸ ਇਲਾਕੇ ਦਾ ਪੁਰਾਣਾ ਇਤਿਹਾਸ ਵੀ ਆ, ਅਤੇ ਉੱਥੇ ਸਾਡੇ ਸਤਿਕਾਰਯੋਗ ਸਰਦਾਰ ਰਘਵੀਰ ਸਿੰਘ ਜੀ ਭਾਟੀਆ ਫਰੀਡਮ ਫਾਈਟਰ ਨੂੰ ਵੀ ਯਾਦ ਰੱਖਿਆ ਜਾਊਗਾ।
ਉਦਘਾਟਨ ਉਦਘਾਟਨ।
ਸੋ ਜਲਦੀ ਇਸ ਦਾ ਸੜਕ ਦਾ ਉਦਘਾਟਨ ਕਰਨ ਜਾ ਰਹੇ ਹਾਂ, ਉਸ ਦੇ ਬਾਰੇ ਅਸੀਂ ਤੁਹਾਨੂੰ ਜਲਦੀ ਹੀ ਜਾਣਕਾਰੀ ਦੇਵਾਂਗੇ।